ਵੱਜੇ ਆ ਪੂਰੇ ਓਏ।
ਉਹ ਨਹੀਂ ਥਾਂਦੇ ਭਰਾਵਾ, ਪਿਓਰ ਨਹੀਂ ਮਿਲਦਾ ਕਿਤੋਂ ਵੀ। ਆਹ ਵੇਖ ਲੈ ਤੇ ਤੂੜੀ ਚ ਰੁਲੀ ਜਾਂਦੇ ਹੈਗੇ।
ਸਹੀ ਗੱਲ, ਸਹੀ ਗੱਲ, ਗੋਲੀਆਂ ਕੱਟੀ ਇਕੱਲਾ ਹਨਾ, ਭੁੱਕੀ ਨਹੀਂ ਮਿਲਦੀ।
ਮਿਲਦਾ ਨਹੀਂ, ਪਿਓਰ ਪੂਰ ਨਹੀਂ ਮਿਲਦਾ ਹੈਗਾ ਭਰਾਵਾ।
ਕੱਲਾ ਕੈਪਸੂਲ ਉੱਠਦੇ ਆ, ਉਹ ਡਿੱਗੀ ਜਾਂਦੇ ਆ।
ਸਹੀ ਗੱਲ ਹੈ, ਐਂ ਤਾਂ ਤਾਂ ਹੀ ਤਾਂ ਬਣਦੀ ਨਹੀਂ ਹਨਾ। ਲਟ ਗਿਆ ਓਏ।
ਉਹਨੂੰ ਆ ਬੰਦਾ ਦਾ ਆ ਪਿਆ ਡਿੱਗਿਆ ਸਾਡਾ, ਇਹਨੂੰ ਪੋਸਟ ਮਿਲਿਆ ਨਹੀਂ ਆ ਪਿਆ ਸਾਡਾ ਕਰਨਾ।
ਉਹ ਕੀ ਹੋ ਗਿਆ ਇਹਨੂੰ ਓਏ? ਓਏ ਉਹ ਬੰਦੇ ਨੂੰ ਕੀ ਹੋ ਗਿਆ ਓਏ?
ਬੰਦਾ ਚੱਕ ਲੋ, ਕੰਜਰ ਦੇ ਦੌਰਾ ਜਿਹਾ ਪੈ ਗਿਆ। ਇਹਨੂੰ ਪੋਸਟ ਪਹਿਲਾਂ ਲਿਆਂਦਾ ਕਿਉਂ ਨਹੀਂ? ਜੇ ਪੋਸਟ ਨਹੀਂ ਮਿਲਦਾ ਤਾਂ ਇਹਨੂੰ ਕਿਉਂ ਲਾਇਆ ਤੁਸੀਂ?
ਸਾਈ ਛੱਡ ਗਿਆ ਓਏ ਤਾਂ।
ਕੰਜਰ ਤਾਂ ਬੰਦਾ ਹੀ ਮਰ ਜੂ ਪੋਸਟ ਬਿਨਾਂ, ਤਾਂ ਪੋਸਟ ਤਾਂ ਲਾ ਦਿਓ ਇਹਨੂੰ।
ਸਹੀ ਗੱਲ ਹੈ।
ਬਚੂਗਾ ਦੇ ਸਿਰ ਤੇ ਇਹ ਬੰਦਾ? ਪੋਸਟ ਨਸ਼ੇ ਵਾਲਾ ਬੰਦਾ ਹੈ ਅਮਲੀ, ਦੌਰਾ ਇਹਨੂੰ ਪੈਂਦਾ ਜੋ ਨਸ਼ਾ ਨਾ ਮਿਲੇ।
ਅੱਛਾ,
ਤੇ ਹੋਰ ਤੇ ਫਿਰ ਚੱਕ ਕੇ ਕਿਹੜਾ ਲੱਗ ਜਾਊ ਉੱਥੇ? ਕਿਹੜਾ ਡਾਕਟਰ ਆ? ਲਿਆ ਕੇ ਤਾਂ ਟਿੱਬਿਆਂ ਤੇ ਖਲਿਆਰ ਤੇ ਕੋਈ ਪਿੰਡ ਨਹੀਂ, ਲੈਣ ਨਹੀਂ ਦੇਣ ਨਹੀਂ, ਭੁੱਖੇ ਤੇ ਆਊ ਮਰੀ ਜਾਂਦੇ। ਨਾ ਕੋਈ ਚਾਹ ਪੁੱਛਦਾ, ਨਾ ਕੋਈ ਰੋਟੀ ਪੁੱਛਦਾ, ਦੋ ਘੰਟੇ ਹੋ ਗਏ।
ਉੱਠ ਖੜੋ ਭਰਾਵਾ ਓਏ,
ਉਹ ਸਾਹ ਜੇ ਤਾਂ ਦੇਖ ਲਈਏ ਭਰਾਵਾ ਹੈ ਕਿ ਨਹੀਂ ਇਹਦਾ।
ਵੇਖ ਕਾ ਯਾਰ,
ਮੈਨੂੰ ਚੈੱਕ ਕਰਨ ਦੇ, ਕੰਜਰ ਦਾ ਮਰਨਾ ਗਿਆ ਹੋਵੇ। ਇਹਦਾ ਬਲੱਡ ਘਟ ਗਿਆ ਯਾਰ, ਡਾਕਟਰ ਨੂੰ ਬੱਕੇ ਸੱਦੋ ਇਹਨੂੰ। ਨਾਲੇ ਮੈਂ ਆਖਿਆ ਨਸ਼ਾ ਇਹਨੂੰ ਤੜਕੇ ਦੇ ਦੋ, ਕੰਮ ਮਾਰ ਦੇਣਾ ਵਿਚਾਰੀ ਅਮਲੇ ਨੂੰ।
ਲਿਓ। ਹਾਂ,
ਹੁਣ ਕੀ ਤੋਂ ਲਿਆ ਕੇ ਨਸ਼ਾ ਦੇ ਅੱਗੇ ਨੂੰ?
ਉਹ ਮਾਮਾ ਤੂੰ ਹੀ ਲਿਆ ਦੇ।
ਉੱਠ ਖੜਾ, ਉੱਠ ਖੜਾ।
ਓਏ ਮਾਮਾ,
ਮੈਂ ਲਿਆ ਤੇ ਮੈਨੂੰ ਪਿੰਡ ਦਾ ਹੀ ਨਹੀਂ ਪਤਾ, ਮਾਮਾ ਲਿਆ ਕੇ ਕਿੱਥੋਂ ਦਊਂ?
ਭੈਣ ਚੋਦ ਦਾ ਇੱਥੇ ਵਾਹ ਨਹੀਂ ਦੀਂਦੇ ਹੈਗੇ ਜਾਂ ਫੈਕਟਰੀਆਂ ਦੀਂਦੀਆਂ।
ਫਿਰ ਲਿਆ ਕੇ ਕਿੱਥੋਂ?
ਰੋਟੀਆਂ ਵਾਲੇ ਤਾਂ ਮਰੇ ਆ,
ਅੱਛਾ, ਤੇ ਰੋਟੀ ਨਹੀਂ ਮਿਲਦੀ ਫਿਰ ਤੂੰ ਕੰਜਰ ਦਾ ਪੰਗੇ ਤੇ ਤੂੰ ਪੰਗੇ 'ਚ ਕਿਉਂ ਫਸਿਆ ਜੇ ਰੋਟੀ ਨਹੀਂ ਮਿਲਦੀ ਤੈਨੂੰ?
ਰੋਟੀਆਂ ਨਹੀਂ ਮਿਲਦੀਆਂ ਇੱਥੇ। ਆ ਬੁੰਡ ਪੰਗੇ ਨਾ ਲਓ, ਤੂੜੀ ਵਾਲੀਆਂ ਮਸ਼ੀਨਾਂ ਤੇ ਹਾਲ ਵੇਖ ਲਓ,
ਹਾਲ ਤਾਂ ਹੁਣ ਵੇਖੀ ਜਾਂਦੇ ਲੋਕ ਤੂੜੀ ਲਤੜਦੇ ਆ, ਢਾਲੀ ਜਾਂਦਾ, ਹਾਲ ਤਾਂ ਹੁਣ ਦਿਸੀ ਜਾਂਦੇ ਆ।
ਘੱਟ ਖਾ ਲਓ, ਚੰਗੇ ਰਵਾਂਗੇ।
ਇਹ ਢਾਲੀ ਜਾਂਦਾ ਹੈ।
ਨਹੀਂ ਸਹੀ, ਲੋਕ ਤਾਂ ਲਤੜਦੇ ਆ, ਸਾਕਾ ਨਾਲ ਢਾਲਦਾ। ਇਹ ਕਹਿੰਦਾ ਨਸ਼ਾ ਉਹਨਾਂ ਨੇ ਨਹੀਂ ਦਿੱਤਾ ਤੇ ਸਾਡੇ ਨਾਲ ਤਾਂ ਕੰਮ ਸਹੀ ਕਰ, ਸਾਡਾ ਤਾਂ ਕੋਈ
ਠੀਕ ਆ ਉਹ ਜੁਟਿਆ।
ਬੇੜਾ ਤਾਂ
ਕਸੂਰ ਨਹੀਂ ਯਾਰ।
ਓਏ ਇਧਰੋਂ, ਓਏ ਇਧਰੋਂ ਚੱਕਾਂਗੇ ਤੂੜੀ, ਇੱਧਰ ਆ ਜਾਓ।
ਤੇਰਾ ਬੈਠਾ ਹੈਗਾ, ਤੂੰ ਹੀ ਆਖਿਆ ਸੀਗਾ ਵੀ ਉੱਥੇ ਪੋਸਟ ਲਿਆ ਕੇ ਰੱਖੀ ਬੈਠੇ ਹੋ। ਵਿਚਾਲੇ ਸੁਣੋ, ਵਿਚਾਲੇ।
ਤੇ ਮੂਵੀ ਇੱਧਰੋਂ ਬਣਦੀ ਆ।